ਉਹਨਾਂ ਨੇ ਜੀ ਮੈਥੋਂ ਦਸ ਹਜ਼ਾਰ ਰੁਪਇਆ ਲੈ ਲਿਆ।
ਆਪਾਂ ਉਹ ਬਾਈ ਜੀ ਜਿਹੜੇ ਤੁਹਾਡੇ ਕੋਲੋਂ ਦਸ ਹਜ਼ਾਰ ਰੁਪਇਆ ਲੈ ਕੇ ਗਏ ਆ ਜੀ, ਪੁਲਿਸ ਦੇ ਨਾਮ ਤੇ ਲਏ ਆ ਜਾਂ ਦਿੱਤੇ ਜਾਂ ਨਹੀਂ ਦਿੱਤੇ, ਉਹ ਤਾਂ ਬਾਅਦ ਦੀ ਗੱਲ ਆ। ਕੌਣ ਇਨਸਾਨ ਆ ਉਹ ਜਿਨ੍ਹਾਂ ਨੂੰ ਤੁਸੀਂ ਪੈਸੇ ਦਿੱਤੇ ਆ ਜੀ?
ਇੱਕ ਤਾਂ ਬਲਦੇਵ ਸਿੰਘ ਜੀ, ਉਹਨੂੰ ਚਿੜਾ ਕਹਿੰਦੇ ਆ ਪਿੰਡ ਦੇ ਵਿੱਚ।
ਜੀ।
ਇੱਕ ਚੌਕੀਦਾਰ ਬਾਟਾ ਜੀ।
ਜੀ।
ਇਹੀ ਦੋ ਬੰਦੇ ਆ ਜੀ, ਇਹਨਾਂ ਨੇ ਮੇਰੇ ਨਾਲ ਠੱਗੀ ਮਾਰੀ ਦਸ ਹਜ਼ਾਰ ਦੀ।
ਜੀ।
ਮਤਲਬ ਮਤਲਬ ਕੋਈ ਵੀ ਆਪਣੇ ਪੁਲਿਸ ਮੁਲਾਜ਼ਮਾਂ ਦੇ ਨਾਂ ਤੇ ਪੈਸੇ ਲੈਂਦਾ ਤੇ ਉਹਨਾਂ ਦੇ ਨੱਥ ਪਾਈ ਜਾਵੇ, ਉਹਨਾਂ ਤੇ ਪਰਚਾ ਹੋਏ ਕੀਤਾ ਜਾਵੇ। ਪਰਚੇ ਚੱਲਦੇ ਬਹੁਤ।
ਕਿਹਦੇ ਤੇ ਪਰਚਾ ਜੀ ਪਹਿਲਾਂ?
ਬਲਦੇਵ ਸਿੰਘ ਤੇ ਜੀ।
ਕ- ਬਲਦੇਵ ਸਿੰਘ ਉਰਫ ਚਿੜੇ ਤੇ ਜੀ?
ਚਿੜੇ ਤੇ।
ਕਾਹਦੇ ਪਰਚੇ ਆ ਬਾਈ ਜੀ?
ਕੀ ਕਹਿੰਦਾ ਮੇਰੀ ਬਹੁਤ ਬਣੀ ਹੋਈ ਆ।
ਜੀ।
ਮੈਂ ਸਾਰੇ ਅਫਸਰਾਂ ਨੂੰ ਜਾਣਦਾ।
ਜੀ।
ਮੈਂ ਸਾਰੇ ਮੁਲਾਜ਼ਮਾਂ ਨੂੰ ਜਾਣਦਾ।
ਜੀ।
ਵੀ ਤੈਨੂੰ ਤਿੰਨਾਂ ਦਿਨਾਂ ਚ ਤੇਰੀਆਂ ਭਤੀਜੀਆਂ ਵਾਪਸ ਆ ਜਾਣਗੀਆਂ।
ਜੀ।
ਵੀਹ ਰੁਪਈਆ ਦਸ ਹਜ਼ਾਰ ਵੀ ਲੱਗੂਗਾ। ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਵੀ ਯਾਰ ਮੈਨੂੰ ਭੱਜ ਨੱਠ ਨਾ ਕਰਨੀ ਪਊ, ਮੇਰੀਆਂ ਦਿਹਾੜੀਆਂ ਜੋਤੇ, ਚਲੋ ਹੁਣ ਉਹੀ ਖਾਣਾ ਜੀ, ਉਹੀ ਕਮਾਉਣਾ।
ਤੁਸੀਂ ਜੁੜ ਚੁੱਕੇ ਹੋ ਯੂਥ ਜਾਗਰਣ ਦੇ ਨਾਲ ਅਤੇ ਮੈਂ ਤੁਹਾਡਾ ਆਪਣਾ ਪੱਤਰਕਾਰ ਨਸੀਬ ਸਿੰਘ ਬੈਰਕ। ਪੰਜਾਬ ਪੁਲਿਸ ਦੇ ਉੱਪਰ ਅੱਜ ਅਜਿਹੇ ਟੈਗ ਲੱਗ ਚੁੱਕੇ ਨੇ ਕਿ ਬਹੁ ਗਿਣਤੀ ਲੋਕ ਪੰਜਾਬ ਪੁਲਿਸ ਦੇ ਨਾਂ ਤੇ ਹੀ ਕਿਤੇ ਨਾ ਕਿਤੋਂ ਪੈਸਾ ਬਟੋਰ ਰਹੇ ਨੇ ਅਤੇ ਉਹਨਾਂ ਪੈ ਬਟੋਰੇ ਹੋਏ ਪੈਸਿਆਂ ਨਾਲ ਆਪਣੀਆਂ ਤਿਜੋਰੀਆਂ ਭਰ ਰਹੇ ਨੇ। ਜਗਰਾਉਂ, ਜੋ ਕਿ ਜ਼ਿਲ੍ਹਾ ਲੁਧਿਆਣਾ ਦੀ ਤਹਿਸੀਲ ਆ ਜਗਰਾਉਂ, ਇੱਥੇ ਵੀ ਭ੍ਰਿਸ਼ਟਾਚਾਰ ਸਿਖਰਾਂ ਦੇ ਉੱਪਰ ਹੈ। ਆਏ ਦਿਨੀ ਇਸ ਨੂੰ ਪ- ਭ੍ਰਿਸ਼ਟਾਚਾਰ ਦੀ ਹੱਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਜਗਰਾਉਂ ਦੇ ਵਿੱਚ ਕੋਈ ਨਾ ਕੋਈ ਰੋਜ਼ ਨਵੀਂ ਵਾਰਦਾਤ ਹੁੰਦੀ ਹੈ। ਅੱਜ ਇੱਕ ਅਜਿਹੀ ਵਾਰਦਾਤ ਨੂੰ ਲੈ ਕੇ, ਅਜਿਹੀ ਇੱਕ ਘਟਨਾ ਨੂੰ ਲੈ ਕੇ ਤਾਂ ਅਸੀਂ ਤੁਹਾਡੇ ਸਨਮੁਖ ਹੋਏ ਹਾਂ। ਘਟਨਾਕ੍ਰਮ ਤੁਹਾਡੇ ਸਾਹਮਣੇ ਪਹਿਲਾਂ ਰੱਖਦੇ ਹਾਂ ਕਿ ਇੱਕ ਪੀੜਤ ਪਰਿਵਾਰ ਸਾਡੇ ਤੱਕ ਪਹੁੰਚਿਆ ਸਾਡੇ ਸਟੂਡੀਓ ਦੇ ਵਿੱਚ। ਉਸਨੇ ਦੱਸਿਆ ਕਿ ਉਸ ਦੀ ਇੱਕ ਦਰਖਾਸਤ ਥਾਣਾ ਸਦਰ ਦੇ ਵਿੱਚ ਚੱਲ ਰਹੀ ਹੈ ਅਤੇ ਉਸ ਦੀ ਦਰਖਾਸਤ ਤੇ ਜਦੋਂ ਕੋਈ ਕਾਰਵਾਈ ਨਾ ਹੋਈ, ਕਿਸੇ ਨਾ ਕਿਸੇ ਕਾਰਨਾਂ ਕਰਕੇ ਉਹ ਡਿਲੇ ਹੋਈ, ਤਾਂ ਉਸ ਨੂੰ ਉਸੇ ਪਿੰਡ ਉਸੇ ਦੇ ਪਿੰਡ ਦੇ ਹੀ ਕੁਝ ਵਿਅਕਤੀ ਮਿਲੇ ਅਤੇ ਉਹਨਾਂ ਨੇ ਉਸ ਨੂੰ ਭਰਮਾਉਂਦੇ ਹੋਏ ਕਿਹਾ ਕਿ ਤੂੰ ਪੈਸੇ ਦੇ, ਅਸੀਂ ਐਸਐਚਓ ਸਾਹਿਬ ਨੂੰ ਪੈਸੇ ਦਿੰਦੇ ਹਾਂ ਤੇ ਮੌਕੇ ਦੇ ਉੱਤੇ ਤੁਰੰਤ ਕਾਰਵਾਈ ਕਰਵਾਉਂਦੇ ਹਾਂ। ਉਸ ਪੀੜਤ ਨੇ ਦੱਸਿਆ ਕਿ ਮੇਰੇ ਕੋਲੋਂ ਦਸ ਹਜ਼ਾਰ ਰੁਪਏ ਲੈ ਵੀ ਲਏ ਗਏ, ਪਰ ਹਜੇ ਤੱਕ ਕੋਈ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ। ਸਾਡੇ ਨਾਲ ਜੁੜੇ ਰਹੋ। ਹੁਣ ਅਸੀਂ ਤੁਹਾਨੂੰ ਉਸ ਅ, ਇਨਸਾਨ ਦੇ ਰੂਬਰੂ ਕਰਦੇ ਹਾਂ ਜਿਸ ਨਾਲ ਇਹ ਸਾਰੀ ਘਟਨਾਕ੍ਰਮ ਹੋਇਆ ਹੈ। ਜੁੜੇ ਰਹੋ ਯੂਥ ਜਾਗਰਣ ਦੇ ਨਾਲ। ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਹਾਂਜੀ, ਗੁਰਪ੍ਰੀਤ ਸਿੰਘ ਹੈ ਜੀ। ਸਤਿ ਸ਼੍ਰੀ ਅਕਾਲ।
ਕਿੱਥੋਂ ਦੇ ਰਹਿਣ ਵਾਲੇ ਹੋ ਬਾਈ ਜੀ? ਸਤਿ ਸ਼੍ਰੀ ਅਕਾਲ ਜੀ।
ਮੇਰਾ ਪਿੰਡ ਰੂੰਮੀ ਹੈ ਜੀ, ਤਹਿਸੀਲ ਜੌਹਰ, ਜ਼ਿਲ੍ਹਾ ਲੁਧਿਆਣਾ।
ਜੀ, ਅੱਜ ਤੁਸੀਂ ਖਾਸ ਤੌਰ ਤੇ ਸਾਡੇ ਸਟੂਡੀਓ ਦੇ ਵਿੱਚ ਦਸਤਕ ਦਿੱਤੀ ਹੈ ਜੀ, ਕੀ ਕਾਰਨ ਰਿਹਾ ਜੀ?
ਕਾਰਨ ਇਹ ਹੈ ਜੀ ਸਰ, ਮੇਰੀ ਨਾ ਪਹਿਲਾਂ ਭਤੀਜਿਆਂ ਨੂੰ ਬਲੈਕਮੇਲ ਕੀਤਾ ਗਿਆ।
ਜੀ।
ਉਹ ਗਾਂਹ ਵੇਚੀਆਂ ਗਈਆਂ।
ਜੀ।
ਉਸ ਤੋਂ ਬਾਅਦ ਜੀ ਚਲੋ ਮੇਰੀ ਥਾਣਾ ਸਦਰ ਦੇ ਵਿੱਚ ਦਰਖਾਸਤ ਚੱਲ ਰਹੀ ਆ ਜੀ, ਉਹ ਮੇਰੀ ਦਰਖਾਸਤ ਦੀ ਕੋਈ ਵੀ ਸੁਣਵਾਈ ਨਹੀਂ ਹੋਈ।
ਜੀ।
ਜਦੋਂ ਸੁਣਵਾਈ ਨਹੀਂ ਹੋਈ ਜੀ, ਜੋ ਪਿੰਡ ਦੇ ਮੇਰੇ ਦੋ ਕੋ ਬੰਦੇ ਰਲੇ ਮੇਰੇ ਨਾਲ, ਆਖੇ ਜੀ ਅਸੀਂ ਤੇਰੇ ਨਾਲ ਆਏ ਵੀ ਆਪਾਂ ਹੁਣੀ ਐਸਐਚਓ ਨੂੰ ਪੈਸੇ ਦੇ ਕੇ ਆਪਾਂ ਐਂ ਕਰ ਦਿੰਨੇ ਆ, ਉਹ ਕਰ ਦਿੰਨੇ ਆ।
ਜੀ।
ਉਹਨਾਂ ਨੇ ਜੀ ਮੈਥੋਂ ਦਸ ਹਜ਼ਾਰ ਰੁਪਈਆ ਲੈ ਲਿਆ, ਲੈ ਕੇ ਉਦੋਂ ਬਾਅਦ ਪਤਾ ਨਹੀਂ ਕਿਹਨੂੰ ਦਿੱਤਾ ਕਿਹਨੂੰ ਨਹੀਂ ਦਿੱਤਾ।
ਜੀ।
ਤੇ ਉਹ ਕਹਿੰਦੇ ਵੀ ਤੈਨੂੰ ਤਿੰਨਾਂ ਦਿਨਾਂ ਨੂੰ ਕੁੜੀਆਂ ਤੇਰੇ ਕੋਲੇ ਹਾਜ਼ਰ ਹੋਣਗੀਆਂ।
ਕੌਣ ਬੰਦੇ ਆ ਉਹ ਬਾਈ ਜੀ ਜਿਹੜੇ ਤੁਹਾਡੇ ਕੋਲੋਂ ਦਸ ਹਜ਼ਾਰ ਰੁਪਇਆ ਲੈ ਕੇ ਗਏ ਆ ਜੀ? ਪੁਲਿਸ ਦੇ ਨਾਮ ਤੇ ਲਏ ਆ ਜਾਂ ਦਿੱਤੇ ਜਾਂ ਨਹੀਂ ਦਿੱਤੇ, ਉਹ ਤਾਂ ਬਾਅਦ ਦੀ ਗੱਲ ਆ। ਕੌਣ ਇਨਸਾਨ ਆ ਉਹ ਜਿਨ੍ਹਾਂ ਨੂੰ ਤੁਸੀਂ ਪੈਸੇ ਦਿੱਤੇ ਆ ਜੀ?
ਇੱਕ ਤਾਂ ਬਲਦੇਵ ਸਿੰਘ ਜੀ, ਉਹਨੂੰ ਚਿੜਾ ਕਹਿੰਦੇ ਆ ਪਿੰਡ ਦੇ ਵਿੱਚ।
ਜੀ।
ਇੱਕ ਚੌਕੀਦਾਰ ਬਾਟਾ ਜੀ।
ਜੀ।
ਇਹੀ ਦੋ ਬੰਦੇ ਆ ਜੀ, ਇਹਨਾਂ ਨੇ ਮੇਰੇ ਨਾਲ ਠੱਗੀ ਮਾਰੀ ਦਸ ਹਜ਼ਾਰ ਦੀ।
ਜੀ।
ਮੈਨੂੰ ਕਹਿੰਦੇ ਤਿੰਨਾਂ ਦਿਨਾਂ ਨੂੰ ਕੁੜੀਆਂ, ਜੇ ਹੁਣ ਮੈਂ ਕੋਈ ਪਿੰਡ ਵਿੱਚ ਜਾਣਾ ਜਾਂ ਵੜਦਾ ਤੇ ਮੈਨੂੰ ਡਾਂਗਾ ਸੋਟੀਆਂ ਚੱਕ ਕੇ ਆਉਂਦੇ ਆ।
ਜੀ। ਜੀ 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 ਹੁਣ ਤੁਹਾਡੇ ਨਾਲ ਜੋ ਤੁਸੀਂ ਦਸ ਹਜ਼ਾਰ ਰੁਪਇਆ ਦਿੱਤੇ ਨੂੰ ਕਿੰਨਾ ਟਾਈਮ ਹੋਇਆ ਬਾਈ ਜੀ?
ਘੱਟੋ ਘੱਟ ਪੰਜ ਮਹੀਨੇ ਹੋ ਗਏ ਜੀ।
ਪੰਜ ਮਹੀਨੇ ਹੋ ਗਏ, ਹਜੇ ਤੱਕ ਕੋਈ ਕਾਰਵਾਈ ਅਮਲ ਦੇ ਵਿੱਚ ਨਹੀਂ ਲੈ ਕੇ ਆਂਦੀ ਗਈ ਜੀ।
ਨਾ ਜੀ, ਕਿੱਥੇ ਤਾਂ ਜਦੋਂ ਕਹਿੰਦੇ ਤਿੰਨਾਂ ਦਿਨਾਂ ਚ ਕੁੜੀਆਂ ਜਾਣਗੀਆਂ, ਕਿੱਥੇ ਪੰਜ ਦੇ ਵੀ ਮੇਰੇ ਹਿਸਾਬ ਨਾਲ ਛੇ ਮਹੀਨੇ ਹੋ ਗਏ ਆ, ਪੰਜ ਛੇ ਮਹੀਨੇ ਹੋ ਗਏ ਜੀ, ਕੋਈ ਸੁਣਵਾਈ ਨਹੀਂ ਹੋਈ।
ਨਹੀਂ ਬਾਈ ਜੀ, ਤੁਸੀਂ ਪਹਿਲੀ ਤਾਂ ਗੱਲ ਹੈ ਕਿ ਭ੍ਰਿਸ਼ਟਾਚਾਰੀ ਨੂੰ ਆਪਾਂ ਲਗਾਮ ਪਾਉਣੀ ਆ। ਪੰਜਾਬ ਦੇ ਵਿੱਚ ਸਰਕਾਰਾਂ ਵੀ ਇਹੀ ਤਹਈਆ ਕਰ ਰਹੀਆਂ ਨੇ, ਇਹੀ ਢੰਡੋਰਾ ਪਿੱਟ ਰਹੀਆਂ ਨੇ, ਪਰ ਤੁਸੀਂ ਪੁਲਿਸ ਦੇ ਨਾਮ ਤੇ ਉਹਨਾਂ ਬੰਦਿਆਂ ਨੂੰ ਪੈਸੇ ਦੇਤੇ ਤੇ ਤੁਹਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਹੁਣ ਤੁਸੀਂ ਕੀ ਸੋਚਦੇ ਹੋ ਫਿਰ?
ਹੁਣ ਮੈਂ ਤਾਂ ਇਹੀ ਕਹਿੰਦਾ ਜੀ, ਜਿਹੜੇ ਮਤਲਬ ਮਤਲਬ ਕੋਈ ਵੀ ਆਪਣੇ ਪੁਲਿਸ ਮੁਲਾਜ਼ਮਾਂ ਦੇ ਨਾਂ ਤੇ ਪੈਸੇ ਲੈਂਦਾ ਤੇ ਉਹਨਾਂ ਦੇ ਨੱਥ ਪਾਈ ਜਾਵੇ, ਉਹਨਾਂ ਤੇ ਪਰਚਾ ਹੋਏ ਕੀਤਾ ਜਾਵੇ।
ਤੁਸੀਂ ਫਿਰ ਜਿਹਦੇ ਬਲਦੇਵ ਸਿੰਘ ਚਿੜੇ ਦੀ ਗੱਲ ਕਰਦੇ ਹੋ, ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਭਾਈ ਇੰਨੇ ਟਾਈਮ ਲੰਘ ਚੁੱਕਿਆ, ਗੁਜ਼ਰ ਚੁੱਕਿਆ, ਹਜੇ ਤੱਕ ਕੋਈ ਕਾਰਵਾਈ ਅਮਲ ਦੇ ਵਿੱਚ ਨਹੀਂ ਲੈ ਕੇ ਆਂਦੀ ਗਈ, ਵੀ ਤੁਸੀਂ ਜਿਹੜੇ ਮੁਲਾਜ਼ਮ ਨੂੰ ਪੈਸੇ ਦਿੱਤੇ ਆ, ਜਿਹੜੇ ਵੀ ਮੁਲਾਜ਼ਮ ਨੂੰ ਪੈਸੇ ਦਿੱਤੇ ਆ, ਤੁਸੀਂ ਉਹਦੇ ਨਾਲ ਗੱਲਬਾਤ ਕੀਤੀ ਜਾਂ ਨਹੀਂ ਕੀਤੀ? ਉਹ ਚਿੜੇ ਨੂੰ ਪੁੱਛਿਆ ਜੀ ਮੁੜ ਕੇ ਤੁਸੀਂ?
ਮੈਂ ਪੁੱਛਿਆ ਜੀ, ਉਦੋਂ ਬਾਅਦ ਦੇ ਵਿੱਚ ਜੀ ਉਹੀ ਡਾਂਗਾ ਸੋਟੀਆਂ ਚੱਕ ਕੇ ਮੇਰੇ ਘਰੇ ਆਉਂਦੇ ਸੀ। ਡਾਂਗਾ ਸੋਟੀਆਂ ਚੱਕ ਕੇ ਮੇਰੇ ਘਰੇ ਆ ਕੇ ਉਦੋਂ ਬਾਅਦ ਜਿਨ੍ਹਾਂ ਨੇ ਮੇਰੀਆਂ ਭਤੀਜੀਆਂ ਵੇਚੀਆਂ ਮੇਰੇ ਗੁਆਂਢੀਆਂ ਨੇ, ਉਹ ਹੁਣ ਜੀ ਉਹਨਾਂ ਨਾਲ ਰਲ ਗਏ।
ਜੀ। ਅੱਛਾ ਜੀ।
ਮੈਨੂੰ ਕਹਿੰਦੇ ਜੇ ਤੂੰ ਪਿੰਡ 'ਚ ਵੜਿਆ ਅਸੀਂ ਤੇਰੀਆਂ ਲੱਤਾਂ ਭੰਨ ਦਾਂਗੇ, ਤੈਨੂੰ ਮਾਰ ਦਾਂਗੇ ਜਾਨੋਂ।
ਜੀ। ਜੀ।
ਵਾਹ ਇਹ ਗੱਲ ਹੈ ਜੀ।
ਨਹੀਂ ਅੱਜ ਬਾਈ ਜੀ ਪਹਿਲਾਂ ਤੁਸੀਂ ਕਹਿੰਦੇ ਕਿ ਤੁਹਾਡੀ ਹਮਾਇਤ ਦੇ ਵਿੱਚ ਤੁਹਾਡੀ ਮਦਦ ਕਰਨ ਲਈ ਆਏ ਸੀ, ਅੱਜ ਤੁਹਾਡੇ ਦੁਸ਼ਮਣ ਬਣੇ ਬੈਠੇ ਆ ਜੀ। ਇਹਦੇ ਸੰਬੰਧ ਦੇ ਵਿੱਚ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਪੁੱਛਿਆ ਬਈ ਜੀ ਤੁਸੀਂ ਜਾਂ ਆਪਣੀ ਦਰਖਾਸਤ ਨਹੀਂ ਦਿੱਤੀ ਵੀ ਅੱਜ ਤੁਹਾਨੂੰ ਡਰਾਇਆ ਧਮਕਾਇਆ ਜਾ ਰਿਹਾ ਜੀ?
ਮੈਂ ਜੀ ਦਰਖਾਸਤ ਇਹ ਤੈਨੂੰ ਦਿੱਤੀ, ਮੇਰੀ ਜੀ ਪਹਿਲੀ ਦਰਖਾਸਤਾਂ ਨਹੀਂ ਕਿਸੇ ਨੇ ਚੱਕੀਆਂ, ਨਾ ਮੇਰੀ ਕੋਈ ਸੁਣਵਾਈ ਹੋਈ ਆ।
ਜੀ।
ਤੇ ਮੈਂ ਹੁਣ ਦਰਖਾਸਤਾਂ ਬਾਰ-ਬਾਰ ਦੇ ਕੇ ਉੱਥੇ ਬਾਰ-ਬਾਰ ਥਾਣਿਆਂ ਦੇ ਵਿੱਚ ਜੀ, ਮੈਂ ਦਿਹਾੜੀਦਾਰ ਬੰਦਾ ਵਾਂ, ਮੇਰੇ ਕੋਲ ਟਾਈਮ ਵੀ ਘੱਟ ਹੁੰਦਾ ਜੀ, ਕੀ ਕਰੀਏ।
ਜੀ। ਹੁਣ ਤੁਸੀਂ ਪੁਲਿਸ ਤੋਂ ਕੀ ਮੰਗ ਕਰਦੇ ਹੋ ਜੀ? ਪ੍ਰਸ਼ਾਸਨ ਤੋਂ ਜਾਂ ਸਰਕਾਰਾਂ ਤੋਂ ਜਾਂ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਹੋ?
ਮੈਂ ਤਾਂ ਇਹ ਮੰਗ ਕਰਦਾ ਜਿਹੜੇ ਬੰਦੇ ਚਾਰ ਸੌ ਵੀਹ ਦਾ ਕੰਮ ਕਰਦੇ ਆ, ਜਿਹੜੇ ਠੱਗੀਆਂ ਮਾਰਦੇ ਆ, ਧੋਖੇ ਕਰਦੇ ਆ, ਜੇ ਇਹਨਾਂ ਦੇ ਨੱਥ ਪਾਈ ਜਾਵੇ।
ਨਹੀਂ ਬਾਈ ਜੀ, ਤੁਸੀਂ ਕਹਿ ਰਹੇ ਹੋ ਠੱਗੀਆਂ ਮਾਰਦੇ, ਧੋਖੇ ਕਰਦੇ, ਕੋਈ ਤੁਸੀਂ ਬਹੁਤ ਵੱਡਾ ਇਲਜ਼ਾਮ ਲਾ ਰਹੇ ਹੋ। ਚਲੋ ਦਸ ਹਜ਼ਾਰ ਦੀ ਤੁਹਾਡੇ ਨਾਲ ਉਹਨਾਂ ਨੇ ਪੈਸੇ ਲਏ ਆ, ਦਸ ਹਜ਼ਾਰ ਰੁਪਈਆ ਕਿ ਗੁੰਮਰਾਹ ਕਰਕੇ ਲੈ ਲਏ, ਜਾਂ ਤੁਸੀਂ ਇਹ ਉਹਨਾਂ ਨੂੰ ਕਹਿ ਰਹੇ ਹੋ ਠੱਗੀ, ਕੋਈ ਇਦਾਂ ਦਾ ਪਹਿਲਾਂ ਵੀ ਉਹ ਕੰਮ ਕਰਦੇ ਆਏ ਜੀ ਕੋਈ?
ਪਹਿਲਾਂ ਜੀ ਉਹਨਾਂ ਦੇ ਪਰਚੇ ਚੱਲਦੇ ਬਹੁਤ।
ਕਿਹਦੇ ਤੇ ਪਰਚਾ ਜੀ ਪਹਿਲਾਂ?
ਬਲਦੇਵ ਸਿੰਘ ਤੇ ਜੀ।
ਬਲਦੇਵ ਸਿੰਘ ਉਰਫ ਚਿੜੇ ਤੇ ਜੀ।
ਚਿੜੇ ਤੇ।
ਕਾਹਦੇ ਪਰਚੇ ਆ ਬਾਈ ਜੀ ਉਹਨਾਂ ਤੇ?
ਉਹ ਤੇ ਪਰਚੇ ਜੀ ਦੇਖੋ ਹੁਣ ਪਰਚੇ ਚੱਲਦੇ, ਹੁਣ ਮੈਂ ਤੁਹਾਨੂੰ ਕਾਹਦਾ ਦੱਸਾਂ ਜੀ?
ਨਹੀਂ ਨਹੀਂ, ਫੇਰ ਵੀ ਆਪਾਂ ਨੂੰ ਇਸ ਗੱਲ ਦਾ ਖੁਲਾਸਾ ਤਾਂ ਹੋਵੇ ਕਿ ਕਾਹਦੇ ਪਰਚੇ ਚੱਲਦੇ ਆ।
ਨਹੀਂ, ਪਰਚੇ ਬਹੁਤ ਚੱਲਦੇ, ਉਹ ਤੁਹਾਨੂੰ ਆਪੇ ਦੱਸ ਦੂਗਾ। ਤੁਸੀਂ ਜੇ ਪੁੱਛੋਗੇ ਵੀ ਤੁਹਾਡੇ ਤੇ ਕਾਹਦਾ ਪਰਚਾ, ਉਹ ਤੁਹਾਨੂੰ ਆਪੇ ਦੱਸ ਦੂ।
ਜਦੋਂ ਬਾਈ ਜੀ ਉਹਨਾਂ ਤੇ ਪਹਿਲਾਂ ਹੀ ਪਰਚੇ ਚੱਲਦੇ ਆ, ਫਿਰ ਤੁਹਾਡਾ ਤਾਂ ਪੈ- ਪੈਸੇ ਦੇਣ ਦਾ ਹੱਕ ਹੀ ਨਹੀਂ ਬਣਦਾ ਸੀ, ਜਾਂ ਤੁਸੀਂ ਕਿਵੇਂ ਪੈਸੇ ਦਿੱਤੇ ਜੀ ਉਹਨਾਂ ਨੂੰ?
ਉਹ ਜੀ ਕਹਿੰਦਾ ਮੇਰੀ ਬਹੁਤ ਬਣੀ ਹੋਈ ਆ, ਮੈਂ ਸਾਰੇ ਅਫਸਰਾਂ ਨੂੰ ਜਾਣਦਾ, ਮੈਂ ਸਾਰੇ ਮੁਲਾਜ਼ਮਾਂ ਨੂੰ ਜਾਣਦਾ, ਵੀ ਤੈਨੂੰ ਤਿੰਨਾਂ ਦਿਨਾਂ ਚ ਤੇਰੀਆਂ ਭਤੀਜੀਆਂ ਵਾਪਸ ਆ ਜਾਣਗੀਆਂ, ਵੀਹ ਰੁਪਈਆ ਦਸ ਹਜ਼ਾਰ ਵੀ ਲੱਗੂਗਾ।
ਜੀ। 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 ਜੀ।
ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਵੀ ਯਾਰ ਮੈਨੂੰ ਭੱਜ ਨੱਠ ਨਾ ਕਰਨੀ ਪਊ, ਮੇਰੀਆਂ ਦਿਹਾੜੀਆਂ ਜੋਤੇ, ਚਲੋ ਹੁਣ ਉਹੀ ਖਾਣਾ ਜੀ, ਉਹੀ ਕਮਾਉਣਾ।
ਜੀ।
ਤੇ ਮੈਂ ਇਹ ਕਰਕੇ ਜੀ ਚਲੋ ਮੈਂ ਦਸ ਹਜ਼ਾਰ ਰੁਪਈਆ ਦੇਤਾ ਜੀ। ਉਦੋਂ ਬਾਅਦ ਨਾ ਦਸ ਹਜ਼ਾਰ ਲਿਆ ਕੇ ਮੋੜਿਆ ਤੇ ਨਾ ਜੀ ਉਹਨਾਂ ਨੇ ਬਾਅਦ ਚ ਭਤੀਜੀਆਂ ਮੇਰੀਆਂ ਲੈਂਦੀਆਂ ਜੀ।
ਬਾਈ ਜੀ, ਜਿਹੜੇ ਬੰਦਿਆਂ ਦੇ ਖੁਦ ਦੇ ਉੱਤੇ ਤੁਸੀਂ ਕਹਿ ਰਹੇ ਹੋ ਕਿ ਪਰਚੇ ਦਰਜ ਆ, ਤੁਹਾਡੇ ਦੱਸਣ ਮੁਤਾਬਕ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਉੱਤੇ ਪਰਚੇ ਦਰਜ ਆ, ਉਹ ਤੁਹਾਨੂੰ ਇਨਸਾਫ ਕਿਵੇਂ ਦਵਾ ਦੇਣਗੇ ਜੀ, ਜਿਹੜੇ ਖੁਦ ਹੀ ਦੋਸ਼ੀ ਮੰਨੇ ਗਏ ਆ ਜੀ?
ਉਦੋਂ ਜੀ ਉਦੋਂ ਬਸ ਜੀ ਉਹਨਾਂ ਨੇ ਇਹੀ ਗੁੰਮਰਾਹ ਕਰ ਲਿਆ ਵੀ ਜੀ ਐਂ ਕਰਕੇ ਆਏ ਆ ਫਲਾਨਾ, ਵੀ ਅਸੀਂ ਆਪ ਮੈਂ ਫਲਾਨੇ ਅਫਸਰ ਨੂੰ ਜਾਣਦਾ, ਮੈਂ ਧਮਕਣ। ਮੈਂ ਤਾਂ ਕਿਹਾ ਵੀ ਚਲੋ ਇਹ ਫਿਰਿਆ ਤੁਰਿਆ ਬੰਦਾ ਵਾ, ਚਲੋ ਕੋਈ ਨੀ, ਅੱਗੇ ਜਾਂਦਾ ਰਿਹਾ ਥਾਣੇ ਦਰਬਾਰੇ, ਵੀ ਚਲੋ ਇਹਦੀ ਹੋਊਗੀ ਜਾਣ ਪਛਾਣ, ਵੀ ਚਲੋ ਕੋਈ ਨਹੀਂ, ਕੋਈ ਨਾ ਕੋਈ ਤਾਂ ਗੱਲ ਬਣੂਗੀ।
ਹੁਣ ਜਦੋਂ ਤੁਸੀਂ ਉਹਨਾਂ ਤੋਂ ਪੈਸੇ ਮੰਗੇ ਤਾਂ ਫਿਰ ਤੁਹਾਡੇ ਨਾਲ ਹੀ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਧੱਕਾ ਮੁੱਕੀ ਸਿੱਧੀਆਂ ਜੀ ਗਾਲਾਂ, ਕੁੜੀਆਂ ਦੀਆਂ ਗਾਲਾਂ ਸਿੱਧੀਆਂ, ਤੇਰੀ ਭੈਣ ਚੋਦਣੀ, ਤੇਰੀ ਕੁੜੀ ਚੋਦਣੀ, ਇਹੋ ਜਿਹੀਆਂ ਗੰਦੀਆਂ ਗਾਲਾਂ ਕੱਢਦਾ ਜੀ ਬਲਦੇਵ ਸਿੰਘ ਚਿੜਾ।
ਜੀ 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 ਜੀ। ਇਸ ਦੇ ਸੰਬੰਧ ਦੇ ਵਿੱਚ ਅਸੀਂ ਜਿਨ੍ਹਾਂ ਦੇ ਉੱਤੇ ਬਾਈ ਜੀ ਹੁਣਾਂ ਨੇ ਦੋਸ਼ ਲਾਏ ਆ, ਅਹ ਪਿੰਡ ਅਹ ਕਿਹੜਾ ਪਿੰਡ ਦੱਸਿਆ?
ਰੂਮੀ।
ਪਿੰਡ ਰੂਮੀ ਦੇ ਨੇ ਬਲਦੇਵ ਸਿੰਘ ਉਰਫ ਚਿੜਾ ਜੀ, ਉਹਨਾਂ ਦਾ ਪੱਖ ਪਾਉਣ ਦੀ ਕੋਸ਼ਿਸ਼ ਵੀ ਕਰਾਂਗੇ ਅਤੇ ਹੋ ਸਕਿਆ ਤਾਂ ਥਾਣਾ ਸਦਰ ਦੇ ਐਸਐਚਓ ਸੁਰਜੀਤ ਸਿੰਘ ਨਾਲ ਗੱਲਬਾਤ ਕਰਕੇ ਉਹਨਾਂ ਦਾ ਪੱਖ ਪਾਉਣ ਦੀ ਕੋਸ਼ਿਸ਼ ਵੀ ਕਰਾਂਗੇ। ਅਸੀਂ ਆਪਣੇ ਸਰੋਤਿਆਂ ਅਤੇ ਦਰਸ਼ਕਾਂ ਨੂੰ ਇੱਕ ਅਪੀਲ ਜ਼ਰੂਰ ਕਰਨੀ ਚਾਹਾਂਗੇ ਕਿ ਸਾਡੇ ਯੂਥ ਜਾਗਰਣ ਪੇਜ ਨੂੰ ਫੋਲੋ ਜ਼ਰੂਰ ਕਰੋ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੁੜੇ ਰਹੋ ਯੂਥ ਜਾਗਰਣ ਦੇ ਨਾਲ ਅਤੇ ਅਗਲੀ ਕਾਰਵਾਈ ਲਈ ਅਸੀਂ ਜਿਹੜੇ ਵੀ ਸੰਬੰਧਿਤ ਅਧਿਕਾਰੀ ਆ ਜਾਂ ਬਲਦੇਵ ਸਿੰਘ ਚਿੜਾ ਨਾਲ ਸੰਪਰਕ ਜ਼ਰੂਰ ਕਰਾਂਗੇ। ਵੇਖਦੇ ਹਾਂ ਉਹ ਕੀ ਕਹਿੰਦੇ ਨੇ। ਸਾਡੇ ਸਟੂਡੀਓ ਦੇ ਵਿੱਚ ਆਣ ਕੇ ਗੁਰਪ੍ਰੀਤ ਸਿੰਘ ਉਰਫ ਘੁੱਦੂ, ਜੋ ਕਿ ਰੂਮੀ ਪਿੰਡ ਦੇ ਰਹਿਣ ਵਾਲੇ ਸੀ, ਉਹਨਾਂ ਨੇ ਦੱਸਿਆ ਸੀ ਕਿ ਉਹਨਾਂ ਦੀ ਇੱਕ ਦਰਖਾਸਤ ਚੱਲ ਰਹੀ ਆ ਥਾਣਾ ਸਦਰ ਦੇ ਵਿੱਚ। ਜਦੋਂ ਉੱਤੇ ਕਾਰਵਾਈ ਨਹੀਂ ਹੋਈ ਤਾਂ ਉਹਨਾਂ ਦੇ ਪਿੰਡ ਦੇ ਹੀ ਬਲਦੇਵ ਸਿੰਘ ਚਿੜਾ ਨੇ ਕਿਹਾ ਕਿ ਤੁਸੀਂ ਆਪਾਂ ਪੁਲਿਸ ਦੇ ਨਾਂ ਤੇ ਉਹਨਾਂ ਕੋਲੋਂ, ਗੁਰਪ੍ਰੀਤ ਸਿੰਘ ਘੁੱਦੂ ਕੋਲੋਂ ਪੈਸੇ ਲਏ ਅਤੇ ਆਪਣਾ ਉਹਨਾਂ ਤੋਂ ਕਾਰਵਾਈ ਕਰਵਾਉਣ ਦਾ ਝੂਠਾ ਭਰੋਸਾ ਦਿੱਤਾ। ਜਿਸ ਦੇ ਸੰਬੰਧ ਦੇ ਵਿੱਚ ਜਦੋਂ ਅਸੀਂ ਬਲਦੇਵ ਸਿੰਘ ਚਿੜਾ ਨਾਲ ਗੱਲਬਾਤ ਕੀਤੀ ਤਾਂ ਉਹ ਸਾਡੇ ਸਟੂਡੀਓ ਦੇ ਵਿੱਚ ਪਹੁੰਚ ਚੁੱਕੇ ਨੇ। ਅਸੀਂ ਆਓ ਕਰਵਾਉਂਦੇ ਹਾਂ ਗੱਲਬਾਤ ਅਤੇ ਰੱਖਦੇ ਹਾਂ ਪੂਰਾ ਸੱਚ ਤੁਹਾਡੇ ਸਾਹਮਣੇ। ਕੀ ਕਹਿਣਾ ਚਾਹੁੰਦੇ ਨੇ ਬਲਦੇਵ ਸਿੰਘ ਚਿੜਾ? ਹਾਂਜੀ ਬਾਈ ਜੀ, ਕੀ ਨਾਂ ਜੀ?
ਬਲਦੇਵ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਰੂਮੀ ਦੇ।
ਤੁਸੀਂ ਪੰਚਾਇਤ ਮੈਂਬਰ ਹੋ?
ਹਾਂਜੀ।
ਤੇ ਬਾਈ ਜੀ, ਇੱਕ ਤੁਹਾਡੇ ਪਿੰਡ ਦਾ ਰੂਮੀ ਤੋਂ ਆ ਘੁੱਦੂ ਜੀ, ਤੇ ਉਹਨੇ ਤੁਹਾਡੇ ਤੇ ਦੋਸ਼ ਲਾਇਆ ਵੀ ਤੁਸੀਂ ਉਹਦੇ ਕੋਲੋਂ ਉਹਦੀਆਂ ਕੁੜੀਆਂ ਤੁਹਾਡੇ ਪਿੰਡ ਦੀਆਂ ਹੀ ਕੁਝ ਬੰਦਿਆਂ ਨੇ ਵੇਚਤੀਆਂ ਸੀਗੀਆਂ, ਜਿਹਦੇ 'ਚ ਕੋਈ ਜਨਾਨੀਆਂ ਵੀ ਆ।
ਹਾਂਜੀ।
ਤੇ ਉਹ ਕਹਿੰਦਾ ਵੀ ਮੇਰੀਆਂ ਕੁੜੀਆਂ ਮੈਨੂੰ ਕਹਿੰਦੇ ਵੀ ਤੁਹਾਡਾ ਤੇ ਇੱਕ ਹੋਰ ਚੌਂਕੀਦਾਰ ਦਾ ਨਾਮ ਲਿਆ ਉਹਨੇ, ਕਹਿੰਦਾ ਜੀ ਮੇਰੇ ਕੋਲੋਂ ਦਸ ਹਜ਼ਾਰ ਰੁਪਏ ਖਾ ਗਏ ਇਹ।
ਠੀਕ ਹੈ। ਹਾਂ ਹਾਂ।
ਤੇ ਕੀ ਮਾਮਲਾ ਜੀ ਉਹ?
ਉਹ ਤਾਂ ਜੀ ਮੈਨੂੰ ਮੈਂ ਵਕੀਲ ਨੂੰ ਮਿਲਾਇਆ ਸੀ।
ਜੀ।
ਵਕੀਲ ਨੇ ਕਹਿੰਦਾ ਸੀ ਆਪਾਂ ਕੇਸ ਲਾਵਾਂਗੇ, ਉਹਨੇ ਉਹਨੂੰ ਉਹਨੂੰ ਪੈਸੇ ਦਿੱਤੇ ਆ ਤੇ ਆਪਸ ਵਿੱਚ ਹੀ ਇਹਨਾਂ ਦੀ ਕੋਈ ਗੱਲ ਆ।
ਨੇ ਕਿਹੜੇ ਵਕੀਲ ਨੂੰ ਦਿੱਤੇ ਆ ਜੀ?
ਰੋਹਿਤ ਵਕੀਲ।
ਤੇ ਤੁਸੀਂ ਉਹ ਪੈਸੇ ਲੈ ਕੇ ਉਹਨੂੰ ਦੇਤੇ ਜੀ, ਰੋਹਿਤ ਨੂੰ ਦੇਤੇ?
ਰੋਹਿਤ ਨੂੰ ਦਿੱਤੇ ਹੋਏ ਹਨ।
ਘੁੱਦੂ ਨਾਲ ਸੀ ਜਦੋਂ ਪੈਸੇ ਦਿੱਤੇ ਆ?
ਇਹਨੇ ਦਿੱਤੇ ਹੀ ਇਹਨੇ ਜੀ।
ਅੱਛਾ, ਘੁੱਦੂ ਨੇ ਵਕੀਲ ਨੂੰ ਪੈਸੇ ਦਿੱਤੇ ਆ ਜੀ।
ਹਾਂਜੀ।
ਤੇ ਫਿਰ ਤੁਹਾਡਾ ਨਾਂ ਕਿਉਂ ਲੈ ਰਿਹਾ ਜੀ ਉਹ?
ਬਸ ਅਸੀਂ ਮੈਂ ਸਾਡੇ ਕੋਲ ਚੱਲਿਆ ਗਿਆ ਵੀ ਅੱਜ ਸਾਨੂੰ ਵਕੀਲ ਕਰਾ ਕੇ ਦਿਓ।
ਅੱਛਾ ਜੀ।
ਵੀ ਸਾਡੀਆਂ ਕੁੜੀਆਂ ਲੱਭਾ ਕੇ ਦਿਓ।
ਨੇ ਵਕੀਲ ਨੂੰ ਕਿਸ ਮਾਮਲੇ 'ਚ ਪੈਸੇ ਦਿੱਤੇ ਜੀ ਤੁਸੀਂ ਫਿਰ?
ਵੀ ਕੇਸ ਲਾਉਣ ਦੀ ਖਾਤਰ।
ਨਹੀਂ, ਕੇਸ ਤਾਂ ਜੇ ਬਾਈ ਜੀ ਗੱਲ ਐ ਵੀ ਜੇ ਪਰਚਾ ਦਰਜ ਹੋਊਗਾ ਫੇਰ ਹੀ ਕੇਸ ਹੋਊਗਾ ਨਾ।
ਨਹੀਂ, ਉਹ ਕਹਿੰਦਾ ਸੀ ਅਹ ਕੁੜੀਆਂ ਲੱਭਾਂਗੇ ਵੀ ਕੇਸ ਕਰਾਂਗੇ ਨਾ।
ਨਹੀਂ ਨਹੀਂ, ਗੱਲ ਉਹ ਨਹੀਂ ਤੁਸੀਂ ਸਮਝਦੇ ਮੇਰੀ ਗੱਲ। ਜਦੋਂ ਪਰਚਾ ਦਰਜ ਹੋਊਗਾ ਬਾਈ ਜੀ ਫੇਰ ਹੀ ਕੇਸ ਦਾ ਫੇਰ ਮ- ਮਾਮਲਾ ਕੋਰਟ 'ਚ ਜਾਊਗਾ। ਹਜੇ ਤਾਂ ਪਰਚਾ ਹੀ ਨਹੀਂ ਦਰਜ ਹੋਇਆ, ਫੇਰ ਪੈਸੇ ਕਾਹਦੇ ਲਏ ਜੀ ਉਹਨੇ?
ਠੀਕ। ਠੀਕ ਆ।
ਹਾਂਜੀ।
ਅਸੀਂ ਤਾਂ ਜੀ ਵਕੀਲ ਨੂੰ ਦਿੱਤੇ।
ਨਹੀਂ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਮੈਂ ਤੂੰ ਇਹ ਨਹੀਂ ਕਹਿੰਦਾ ਤੁਸੀਂ ਜੇਲ੍ਹ 'ਚ ਪਾ ਲਏ। ਮੈਂ ਗੱਲ ਇਹ ਕਰਦਾ ਬਈ ਪਰਚਾ ਦਰਜ ਹੋਣ ਤੋਂ ਬਾਅਦ ਜਦੋਂ ਚਲਾਨ ਟੂ ਕੋਰਟ ਹੋ ਗਿਆ, ਉਦੋਂ ਬਾਅਦ ਵਕੀਲ ਨਾਲ ਆਪਣਾ ਜਿਹੜਾ ਵੀ ਸੀਗਾ ਗੱਲਬਾਤ ਕਰਨ ਦਾ ਬਣਦਾ ਸੀਗਾ।
ਠੀਕ। ਆ ਕੱਟਿਓ।
ਹੁਣ ਤੁਸੀਂ ਬਲਦੇਵ ਸਿੰਘ ਚਿੜਾ, ਜੋ ਕਿ ਪਿੰਡ ਰੂਮੀ ਦੇ ਪੰਚ ਪੰਚਾਇਤ ਮੈਂਬਰ ਨੇ, ਉਹਨਾਂ ਦਾ ਪੱਖ ਸੁਣ ਚੁੱਕੇ ਹੋ ਅਤੇ ਤੁਹਾਨੂੰ ਇਸ ਦਾ ਪੱਖ ਸੁਣਨ ਤੋਂ ਬਾਅਦ, ਗੁਰਪ੍ਰੀਤ ਸਿੰਘ ਘੁੱਦੂ ਦਾ ਪੱਖ ਸੁਣਨ ਤੋਂ ਬਾਅਦ ਅਤੇ ਬਲਦੇਵ ਸਿੰਘ ਚਿੜੇ ਦਾ ਪੱਖ ਸੁਣਨ ਤੋਂ ਬਾਅਦ ਇਸ ਚੀਜ਼ ਤੋਂ ਬਾਖੂਬੀ ਜਾਣੂ ਹੋ ਗਏ ਹੋਵੋਗੇ ਕਿ ਕੌਣ ਸੱਚ ਬੋਲ ਰਿਹਾ ਹੈ ਅਤੇ ਕੌਣ ਝੂਠ ਬੋਲ ਰਿਹਾ ਹੈ। ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਸੁਝਾਅ ਸਾਡੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਜੁੜੇ ਰਹੋ ਯੂਥ ਜਾਗਰਣ ਦੇ ਨਾਲ।